Gurbani ਵਿੱਚ ਸ਼ਬਦ ਹੈ, ਸੋਈ ਸਿਆਣਾ ਸੋ ਪਤਵੰਤਾ, ਹੁਕਮ ਲਗੈ ਜਿਸ ਮੀਠਾ ਜੀਉ। ਸਿਆਣਾ ਵੀ ਉਹੀ ਹੈ ਬਈ, ਇੱਜ਼ਤ ਵਾਲਾ ਵੀ ਉਹੀ ਹੈ, ਜਿਹੜਾ ਕਰਤਾ ਪੁਰਖ ਦੇ ਹੁਕਮ ਨੂੰ ਮਿੱਠਾ ਕਰਕੇ ਮੰਨ ਲਵੇ। ਕਰਤਾ ਪੁਰਖ ਦਾ ਹੁਕਮ ਸਾਰੀ ਕਾਇਨਾਤ ਦੇ ਵਿੱਚ ਚੱਲਦਾ ਹੈ ਨਾ, ਹਮੇਸ਼ਾ ਲਈ ਚੱਲਦਾ। ਆ ਸਰਕਾਰਾਂ ਦਾ, ਕਿਸੇ ਰਾਜੇ ਦਾ ਕਿਸੇ ਖਾਸ ਖੇਤਰ ਵਿੱਚ ਹੁਕਮ ਚੱਲਦਾ, ਕਿਸੇ ਥੋੜ੍ਹੇ ਬਹੁਤੇ ਸਮੇਂ ਲਈ ਚੱਲਦਾ। ਉੱਥੇ ਬਗਾਵਤ ਕੀਤਿਆਂ ਹੋ ਸਕਦਾ ਇਨਸਾਨ ਬਚ ਜਾਵੇ, ਪਰ ਕਰਤਾ ਪੁਰਖ ਦਾ ਹੁਕਮ ਤਾਂ ਮੰਨਣਾ ਹੀ ਪੈਂਦਾ। ਸਿਆਣਪ ਵੀ ਇਸੇ 'ਚ ਹੈ, ਇੱਜ਼ਤ ਵੀ ਤਾਂ ਹੀ ਹੈ ਜੇ ਉਹਨੂੰ ਮਿੱਠਾ ਕਰਕੇ ਮੰਨੀਏ। ਜੇ ਮਿੱਠਾ ਕਰਕੇ ਨਾ ਮੰਨਾਂਗੇ ਤਾਂ ਵੀ ਮੰਨਣਾ ਪੈਣਾ ਹੀ ਹੈ। ਡਾਢੇ ਦਾ ਹੁਕਮ ਹੈ ਨਾ, ਸੱਚੀ ਸਰਕਾਰ ਹੈ ਉਹ। ਤੇ ਜਿਵੇਂ ਦੇਸੀ ਬੋਲੀ 'ਚ ਕਹਿੰਦੇ ਨਾ, ਜੇ ਛਿੱਤਰ ਖਾ ਕੇ ਹੀ ਆਖੇ ਲੱਗੇ ਤੇ ਫਿਰ ਕਾਹਦੀ ਸਿਆਣਪ ਤੇ ਕਿਹੜੀ ਪੱਤ। ਤੇ ਸਿਆਣਪ ਇਸੇ ਜਿਹੜਾ ਕਰਤਾ ਪੁਰਖ ਹੈ, ਏਕ ਓੰਕਾਰ ਵਾਹਿਗੁਰੂ ਹੈ, ਉਸ ਦਾ ਜੋ ਹੁਕਮ ਹੈ ਉਸ ਨੂੰ ਆਪਾਂ ਮਿੱਠਾ ਕਰਕੇ ਮੰਨੀਏ ਤੇ ਤਾਂ ਹੀ ਆਪਣੀ ਪੱਤ ਹੈ ਤੇ ਉਸੇ ਵਿੱਚ ਹੀ ਆਪਣੀ ਸਿਆਣਪ ਹੈ। ਇਸੇ ਤਰ੍ਹਾਂ ਗੁਰੂ ਜੀ ਦਾ ਸ਼ਬਦ ਹੈ, ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੈ ਜਿਸ ਮੀਠਾ ਜੀਉ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।